The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਗੱਲ ਕਰਦੇ ਹਾਂ ਕਿ Kamal ਦੀ ਮਾਂ ਦਾ ਪਹਿਲਾ ਇੰਟਰਵਿਊ ਹੋਇਆ ਹੈ। ਕਤਲ ਤੋਂ ਪਹਿਲਾਂ ਮਹਿਰੋਂ ਬਾਣੇ ਤੋਂ ਬਿਨਾਂ ਪੈਂਟ ਸ਼ਰਟ ਪਾ ਕੇ ਸਕੂਟੀ ਤੇ ਘਰ ਆਇਆ ਸੀ ਤੇ ਸਾਡੇ ਘਰ ਆ ਕੇ ਜਿਹੜਾ ਹੈ ਉਸਨੇ ਧਮਕੀਆਂ ਦਿੱਤੀਆਂ, ਇਹ ਮਰਦਾਂ ਵਾਲਾ ਕੰਮ ਨਹੀਂ ਹੈ, ਮੈਂ ਫਾਂਸੀ ਲਵਾ ਕੇ ਹਟੂੰਗੀ। ਅਸ਼ਲੀਲ ਵੀਡੀਓ ਤੇ ਨਾਮ ਬਦਲਣ ਵਾਲੀ ਗੱਲ ਤੇ ਸੁਣੋ ਕੀ ਕਿਹਾ Kamal ਦੀ ਮਾਤਾ ਨੇ, ਇਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਸੋ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸੋ ਆਖਰਕਾਰ ਭਾਬੀ ਕਮਲ ਕੌਰ ਦੀ ਜਿਹੜੀ ਹੱਤਿਆ ਹੋਈ ਸੀ, ਉਸ ਤੋਂ ਬਾਅਦ ਕਾਫੀ ਚਰਚਾਵਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਕਾਫੀ ਚਰਚਾਵਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਚਰਚਾਵਾਂ ਜਿਹੜੀਆਂ ਨੇ ਕਾਫੀ ਜੁੜ ਚੁੱਕੀਆਂ ਨੇ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਭਾਬੀ ਕਮਲ ਕੌਰ ਦੀ ਮਾਂ ਨੇ ਜਿਹੜੇ ਹੁਣ ਖੁਲਾਸੇ ਕੀਤੇ ਨੇ ਉਸ ਦੀ ਮੌਤ ਤੋਂ ਬਾਅਦ, ਸੋ ਉਹ ਵੀ ਕਿਤੇ ਨਾ ਕਿਤੇ ਚੌਂਕਾ ਕੇ ਰੱਖ ਦੇਣ ਵਾਲੇ ਨੇ, ਜਿਹੜੇ ਕਿ ਲਗਾਤਾਰ ਹੀ ਸਾਰਿਆਂ ਨੂੰ ਹੈਰਾਨ ਕਰ ਰਹੇ ਨੇ, ਜਿਨ੍ਹਾਂ ਨੇ ਲਗਾਤਾਰ ਜਿਹੜਾ ਹੈ ਸਭ ਨੂੰ ਪਰੇਸ਼ਾਨ ਕਰ ਦਿੱਤਾ ਹੈ। ਸੋ ਆਖਰ ਇਹ ਗੱਲ ਜਿਹੜੀ ਹੈ Kamal ਦੀ ਮਾਤਾ ਨੇ ਆਖੀ ਹੈ ਕਿ ਇੱਕ ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਵੀ ਔਰ ਠੀਕ ਇੱਕ ਦਿਨ ਪਹਿਲਾਂ ਜਦੋਂ ਅੰਮ੍ਰਿਤਪਾਲ ਮਹਿਰੋਂ ਜਿਹੜੇ ਨੇ ਉਹ ਘਰ ਆਉਂਦੇ ਨੇ, ਸਕੂਟਰੀ ਤੇ ਘਰ ਆਉਂਦੇ ਨੇ ਤੇ ਘਰ ਆਣ ਕੇ ਜਿਹੜਾ ਹੈ ਉਹ ਕਮਲ ਕੌਰ ਨੂੰ ਜਿਹੜਾ ਹੈ ਧਮਕਾਉਂਦੇ ਨੇ। ਸੋ ਆਖਰ ਇਹ ਗੱਲ ਉਹ ਕਹਿੰਦੇ ਨੇ ਕਿ ਅਸੀਂ ਤੈਨੂੰ ਖਤਮ ਕਰ ਦਿਆਂਗੇ। ਬਾਣੇ ਤੋਂ ਬਿਨਾਂ ਪੈਂਟ ਸ਼ਰਟ ਦੇ ਵਿੱਚ ਘਰੇ ਆਣ ਕੇ ਇਹ ਗੱਲ ਸਿੱਧੀ ਤੇ ਸ਼ਰੇਆਮ ਕਹਿ ਦੇਣੀ, ਸੋ ਆਖਰ ਇਹ ਬਹੁਤ ਵੱਡੀ ਗੱਲ ਹੈ। ਸੋ ਆਖਰ ਇਹ ਗੱਲ ਜਿਹੜੀ ਹੈ ਅੰਮ੍ਰਿਤਪਾਲ ਮਹਿਰੋਂ ਦੇ ਬਾਰੇ ਕਹੀ ਜਾ ਰਹੀ ਹੈ ਕਮਲ ਕੌਰ ਭਾਬੀ ਦੀ ਮਾਂ ਦੇ ਤਰਫੋਂ। ਸੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਲੋਕਾਂ ਨੇ ਮੇਰੀ ਧੀ ਨੂੰ ਮਾਰਿਆ, ਮੇਰੀ ਲੜਕੀ ਨੂੰ ਮਾਰਿਆ, ਕਾਰ ਪ੍ਰਮੋਸ਼ਨ ਦੇ ਬਹਾਨੇ ਇਹਨਾਂ ਲੋਕਾਂ ਨੇ ਇਹ ਗੱਲ ਜਿਹੜੀ ਹੈ ਉਹ ਕੀਤੀ ਹੈ। ਸੋ ਆਖਰ ਮੈਂ ਇਹਨਾਂ ਨੂੰ ਛੱਡਾਂਗੀ ਨਹੀਂ, ਇਹਨਾਂ ਨੂੰ ਫਾਂਸੀ ਜਿਹੜੀ ਹੈ ਦਵਾ ਕੇ ਰਹਾਂਗੀ। ਇਹ ਕੋਈ ਧਾਰਮਿਕ ਬੰਦੇ ਨਹੀਂ ਹਨ, ਅਸ਼ਲੀਲ ਜਿਹੜੀਆਂ ਵੀਡੀਓ ਨੇ ਮੇਰੀ ਧੀ ਪਾਉਂਦੀ ਸੀ। ਸੋ ਆਖਰ ਇਸ ਤੇ ਜਿਹੜੀ ਹੈ ਕੋਈ ਸਫਾਈ ਉਹਨਾਂ ਨੇ ਨਹੀਂ ਦਿੱਤੀ, ਪਰ ਕੇਵਲ ਇੱਕ ਗੱਲ ਜਿਹੜੀ ਹੈ ਉਹਨਾਂ ਦੇ ਤਰਫੋਂ ਇਹ ਕੀਤੀ ਗਈ ਹੈ ਕਿ ਮੇਰੀ ਬੱਚੀ, ਮੇਰੀ ਧੀ ਨੇ ਜੋ ਕੀਤਾ ਆ ਸੋ ਤਕਰੀਬਨ ਉਹ ਸਾਰਿਆਂ ਨੂੰ ਹੀ ਪਤਾ ਹੈ, ਪਰ ਮੈਂ ਆਪਣੀ ਧੀ ਦੇ ਬਾਰੇ, ਆਪਣੀ ਬੱਚੀ ਦੇ ਬਾਰੇ ਗਲਤ ਬਿਲਕੁਲ ਵੀ ਨਹੀਂ ਸੁਣ ਸਕਦੀ। ਸੋ ਮੈਂ ਇਹ ਗੱਲ ਬਿਲਕੁਲ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਬੱਚੀ, ਮੇਰੀ ਧੀ ਨੇ ਹਮੇਸ਼ਾ ਹੀ ਸਾਰਿਆਂ ਨੂੰ ਇਹ ਜਿਹੜਾ ਹੈ ਸਤਿਕਾਰ ਦਿੱਤਾ ਹੈ। ਪਰ ਕਮਲ ਕੌਰ ਦੀ ਮਾਤਾ ਇਹ ਮੰਨਣ ਦੇ ਲਈ ਤਿਆਰ ਨਹੀਂ ਹੈ ਕਿ ਉਸਦੀ ਧੀ ਨੇ ਕੋਈ ਗਲਤ ਕੰਮ ਕੀਤਾ ਹੈ। ਉਹ ਹਮੇਸ਼ਾ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਹੈ ਗਲਤ ਠਹਿਰਾ ਰਹੀ ਹੈ ਤੇ ਉਹ ਕਹਿ ਰਹੀ ਹੈ ਕਿ ਇਹਨਾਂ ਨੇ ਮੇਰੀ ਬੱਚੀ ਨਾਲ ਗਲਤ ਕੰਮ ਵੀ ਕੀਤਾ ਹੈ, ਕਾਰ ਪ੍ਰਮੋਸ਼ਨ ਦੇ ਬਹਾਨੇ ਮੇਰੀ ਬੱਚੀ ਨੂੰ ਜਿਹੜਾ ਬੁਲਾਇਆ। ਸੋ ਆਖਰ ਮੇਰੀ ਬੱਚੀ ਨੇ ਮੈਨੂੰ ਮਨਾ ਕੀਤਾ ਸੀ ਕਿਸੇ ਨੂੰ ਮਿਲਣ ਦੇ ਲਈ ਔਰ ਮੇਰਾ ਨੰਬਰ ਵੀ ਜਿਹੜਾ ਕਿਸੇ ਨੂੰ ਨਹੀਂ ਦੇਣਾ। ਸੋ ਮੇਰੀ ਬੱਚੀ ਨੇ ਮਨਾ ਕੀਤਾ ਸੀ, ਪਰ ਇਹਨਾਂ ਲੋਕਾਂ ਨੇ ਮੇਰੇ ਤੋਂ ਜ਼ਬਰਦਸਤੀ ਨੰਬਰ ਲਿਆ ਔਰ ਇਹ ਮੇਰੇ ਤੋਂ ਜਿਹੜਾ ਚੋਰੀ ਇਹਨਾਂ ਨੇ ਫੋਨ ਕੀਤਾ, ਸੋ ਆਖਰ ਮੇਰੀ ਬੱਚੀ ਨੂੰ ਨਾਲ ਲੈ ਕੇ ਚਲੇ ਗਏ, ਉਸ ਦੇ ਨਾਲ ਕੁੱਟਮਾਰ ਵੀ ਕੀਤੀ। ਇਦਾਂ ਦੇ ਇਲਜ਼ਾਮ ਜਿਹੜੇ ਨੇ Kamal ਕੌਰ ਦੀ ਮਾਤਾ ਦੇ ਵੱਲੋਂ ਲਗਾਏ ਜਾ ਰਹੇ ਨੇ। ਹੁਣ ਇਹ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਬਾਅਦ ਦੇ ਵਿੱਚ ਹੀ ਪਤਾ ਲੱਗ ਸਕਦਾ ਹੈ, ਪਰ ਫਿਲਹਾਲ ਜੇ ਗੱਲ ਕਰੀਏ ਤਾਂ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚਾਈ ਜਿਹੜੀ ਹੈ ਨਹੀਂ ਜਾਪਦੀ ਹੈ। ਫਿਲਹਾਲ ਇਹ ਗੱਲ ਜਿਹੜੀ ਹੈ ਬਿਲਕੁਲ ਬੇਬੁਨਿਆਦ ਹੈ, ਇਸ ਗੱਲ ਦੇ ਵਿੱਚ ਕਿਸੇ ਪ੍ਰਕਾਰ ਦੀ ਜਿਹੜੀ ਕੋਈ ਵੀ ਸੱਚਾਈ ਨਹੀਂ ਜਾਪਦੀ ਹੈ। ਫਿਲਹਾਲ ਇਹ ਗੱਲਾਂ ਜਿਹੜੀਆਂ ਨੇ ਜਾਣਬੁੱਝ ਕੇ ਸ਼ਾਇਦ ਫੈਲਾਈਆਂ ਜਾ ਰਹੀਆਂ ਨੇ, ਇਹਨਾਂ ਗੱਲਾਂ ਦੇ ਵਿੱਚ ਬਿਲਕੁਲ ਕੋਈ ਸੱਚਾਈ ਨਹੀਂ ਹੈ। ਸੋ Kamal ਕੌਰ ਦੀ ਮਾਤਾ ਜਾਣਬੁੱਝ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਹੈ ਟਾਰਗੇਟ ਕਰ ਰਹੇ ਨੇ। ਸੋ ਆਪਣੀ ਧੀ, ਆਪਣੀ ਬੱਚੀ ਦੀ ਮੌਤ ਦਾ ਜਿਹੜਾ ਦਰਦ ਨਾ ਸਹਾਰਦੇ ਹੋਏ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਦਾਂ ਦੇ ਇਲਜ਼ਾਮ ਲਗਾ ਰਹੇ ਨੇ, ਪਰ ਕੋਈ ਵੀ ਜਿਹੜਾ ਮੰਨਣ ਲਈ ਤਿਆਰ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਬਾਣਾ ਉਤਾਰ ਕੇ ਇਸ ਤਰ੍ਹਾਂ ਕਿਸੇ ਦੇ ਘਰ ਲੁੱਕ ਕੇ ਜਾਵੇਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ।